ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਜਿੱਥੇ ਪੂਰੇ ਉੱਤਰ ਭਾਰਤ 'ਚ ਨਰਾਤਿਆਂ ਦੇ ਮਾਤਾ ਦੇ ਮੰਦਰਾਂ 'ਚ ਭਗਤ ਦਰਸ਼ਨ ਕਰਨ ਲਈ ਆ ਰਹੇ ਨੇ, ਉੱਥੇ ਹੀ ਪਟਿਆਲਾ ਦੇ ਪ੍ਰਾਚੀਨ ਕਾਲੀ ਮਾਤਾ ਮੰਦਿਰ ਵਿਖੇ ਅੱਜ ਵੀ ਜਿਹੜੀ ਕਿ ਨਰਾਤਿਆਂ ਤੇ ਬਹੁਤ ਹੀ ਜ਼ਿਆਦਾ ਸੰਗਤ ਆ ਰਹੀ ਹੈ ਔਰ ਸੰਗਤ ਦੇ ਲਈ ਖਾਸ ਪੁਲਿਸ ਵੱਲੋਂ ਵੀ ਜਿਹੜੇ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ, ਉਹਦੇ ਨਾਲ ਹੀ ਜਿਹੜੀ ਮੰਦਿਰ ਦੀ ਪ੍ਰਾਈਵੇਟ ਸਿਕਿਉਰਿਟੀ ਹੈਗੀ ਆ, ਉਹਨਾਂ ਦੇ ਵੀ ਮੁਲਾਜ਼ਮ ਚੱਪੇ ਚੱਪੇ ਤੇ ਤਾਇਨਾਤ ਹੈ। ਸਾਡੇ ਨਾਲ ਇੰਚਾਰਜ ਸਿਕਿਉਰਿਟੀ ਹੈ। ਸਰ, ਕਿਆ ਨਾਮ ਹੈ ਤੁਹਾਡਾ?
ਜੀ, ਮੈਂ ਰਮਨਪ੍ਰੀਤ ਸਿੰਘ ਜੀ।
ਸਰ, ਕਿੰਨੇ ਟੋਟਲ ਪੂਰੇ ਮੰਦਿਰ ਦੇ ਵਿੱਚ ਸਿਕਿਉਰਿਟੀ ਗਾਰਡ ਹੈ ਪ੍ਰਾਈਵੇਟ?
ਜੀ, ਸਿੰਗਲ ਸ਼ਿਫਟ ਤੇ 60 ਸਿਕਿਉਰਿਟੀ ਗਾਰਡ ਸਾਡੇ ਲੱਗੇ ਹੋਏ, ਨਾਲ ਚਾਰ ਸੁਪਰਵਾਈਜ਼ਰ ਨੇ, ਨਾਲ ਇੱਕ ਸਿਕਿਉਰਿਟੀ ਅਫਸਰ ਸਾਡੇ ਨਾਲ ਨੇ ਜੀ ਉਰੇ।
ਸਰ, ਕੀ ਮਤਲਬ ਤੁਹਾਡੀ ਜਿਹੜੀ ਸਿਕਿਉਰਿਟੀ ਚੱਲ ਰਹੀ ਹੈ, ਕੋਈ ਪੰਜਾਬ ਪੁਲਿਸ ਤੁਹਾਡੇ ਨਾਲ ਹੈ, ਪੈਰਾਮਿਲਟਰੀ ਫੋਰਸ ਹੈ, ਤੁਹਾਡੀ ਸਿਕਿਉਰਿਟੀ ਦੀ ਕਿੱਥੇ ਕਿੱਥੇ ਡਿਊਟੀ ਹੁੰਦੀ?
ਜੀ, ਸਾਡੇ ਪੂਰੇ ਇੰਟਰਨਲ, ਪੂਰੇ ਕਾਲੀ ਮਾਤਾ ਮੰਦਿਰ ਦੇ ਅੰਦਰ ਦੀ ਇੰਟਰਨਲ ਸਿਕਿਉਰਿਟੀ ਸਾਰੀ ਪ੍ਰਾਈਵੇਟ ਸਿਕਿਉਰਿਟੀ ਕਵਰ ਕਰ ਰਹੀ ਹੈ ਜੀ। ਨਾਲ ਬਾਹਰ ਦੀ ਸਾਰੀ ਲੋਕੇਸ਼ਨਸ ਪੈਰਾਮਿਲਟਰੀ, ਦੂਸਰੇ ਆਪਣਾ ਪੰਜਾਬ ਪੁਲਿਸ ਦੇ ਸਾਰੇ ਉੱਥੇ ਕਵਰ ਕਰ ਰਹੇ ਨੇ ਜੀ।
ਕੈਮਰਿਆਂ ਦੀ ਨਿਗਰਾਨੀ ਵੀ ਹੈਗੀ, ਕੈਮਰੇ ਵੀ?
ਨਹੀਂ ਜੀ, ਕੈਮਰੇ ਦੀ ਨਿਗਰਾਨੀ ਜਿਹੜਾ ਏਡੀ ਸਾਹਿਬ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਅੰਦਰ ਹੀ ਉਹ ਉਹਨਾਂ ਦੇ ਕਵਰ ਕਰ ਰਹੇ ਨੇ ਜੀ।
ਸੋ ਬਿਲਕੁਲ ਇਹ ਇੰਚਾਰਜ ਸਿਕਿਉਰਿਟੀ ਸੀ। ਇਸ ਤੋਂ ਇਲਾਵਾ ਵੀ ਜਿਹੜੀ ਪੰਜਾਬ ਪੁਲਿਸ ਦੀ ਸਿਕਿਉਰਿਟੀ ਹੈਗੀ ਆ, ਉਹ ਵੀ ਮੰਦਿਰ ਦੇ ਤੈਨਾਤ ਆ। ਹੁਣ ਵੀ ਤਸਵੀਰਾਂ ਦੇਖ ਰਹੇ ਹੋ, ਕਿਉਂਕਿ ਇਹ ਸਿਕਿਉਰਿਟੀ ਇੱਕ ਇੱਕ ਜਿਹੜੀ ਇਹਨਾਂ ਦੀ ਪ੍ਰਾਈਵੇਟ ਸਿਕਿਉਰਿਟੀ ਦੇ ਮੁਲਾਜ਼ਮ ਆ, ਹਰ ਇੱਕ ਮੰਦਿਰ ਦੇ ਉੱਤੇ ਤੈਨਾਤ ਨੇ। ਆਪ ਇੰਚਾਰਜ ਸਿਕਿਉਰਿਟੀ ਖੁਦ ਨੇ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਆਫੀਸਰ ਹੈ, ਉਸ ਤੋਂ ਇਲਾਵਾ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਉਰੇ ਖੜੇ ਨੇ। ਸੋ ਕਿਉਂਕਿ ਕਾਲੀ ਮਾਤਾ ਮੰਦਿਰ ਦੀ ਸਿਕਿਉਰਿਟੀ ਜਿਹੜੀ ਕਿ ਪੂਰੀ ਪੰਜਾਬ ਪੁਲਿਸ ਦੇ ਪੈਰਾ ਵੱਖ-ਵੱਖ ਵਿੰਗਾਂ ਦੇ ਆਫੀਸਰ, ਭਾਵੇਂ ਉਹ ਸੀਆਈਡੀ ਦੇ ਹੋਣ, ਸਪੈਸ਼ਲ ਬ੍ਰਾਂਚ ਹੋਣ, ਪੈਰਾਮਿਲਟਰੀ ਫੋਰਸ ਹੋਵੇ ਜਾਂ ਪੰਜਾਬ ਪੁਲਿਸ ਦੀ ਹੋਵੇ, ਸਾਰੇ ਮੁਲਾਜ਼ਮ ਮੰਦਿਰ ਦੀ ਆਲੇ ਦੁਆਲੇ ਸਿਕਿਉਰਿਟੀ ਦੇ ਪੂਰੇ ਤਾਇਨਾਤ ਨੇ। ਉਸ ਤੋਂ ਇਲਾਵਾ ਮੰਦਿਰ ਜਿਹੜੀ ਪ੍ਰਾਈਵੇਟ ਸਿਕਿਉਰਿਟੀ ਹੈਗੇ, ਉਹਦੇ ਇੰਚਾਰਜ ਨੇ ਦੱਸਿਆ ਕਿ 60 ਦੇ ਕਰੀਬ ਮੁਲਾਜ਼ਮ ਸਾਡੇ ਮੰਦਿਰ 'ਚ ਇੱਕ ਸ਼ਿਫਟ 'ਚ ਤਾਇਨਾਤ ਰਹਿੰਦੇ ਨੇ।
ਇਸ ਸੰਬੰਧ ਦੇ ਵਿੱਚ ਅਸੀਂ ਮੰਦਿਰ ਦੇ ਆਊਟਰ ਏਰੀਆ ਦੇ ਵਿੱਚ ਵੀ ਸਾਰੇ ਪੁਆਇੰਟਾਂ ਤੇ ਨਾਕੇ ਲਗਾਏ ਗਏ ਨੇ। ਸਾਹਮਣੇ ਵਾਲੀ ਟ੍ਰੈਫਿਕ ਬੰਦ ਕਰਕੇ ਵਨ ਵੇ ਕੀਤੀ ਗਈ ਹੈ ਤੇ ਮੰਦਿਰ ਦੇ ਅੰਦਰ ਵੀ ਤੇ ਬਾਹਰ ਵੀ ਕਰੀਬ ਸਾਡਾ 225 ਮੁਲਾਜ਼ਮ ਅੱਜ ਲੱਗਿਆ ਹੋਇਆ, ਜੋ ਕਿ ਸ਼ਿਫਟ ਵਾਈਜ਼ ਡਿਊਟੀ ਕਰੂਗਾ ਡੇ ਨਾਈਟ, ਤੇ ਲੇਡੀ ਫੋਰਸ ਵੱਖਰੇ ਤੌਰ ਤੇ ਲਗਾਈ ਗਈ। ਸਾਡੇ ਮੰਦਿਰ ਦੇ ਇੰਟਰਨਲ ਕਰੀਬ ਸਾਡੇ 70 ਦੇ ਕਰੀਬ ਕੈਮਰੇ ਅੰਦਰ ਅਸੀਂ ਨਿਗਰਾਨੀ ਜਾਰੀ ਆ, ਉੱਥੇ ਸਾਡਾ ਕੰਟਰੋਲ ਰੂਮ ਬਣਿਆ ਤੇ ਆਊਟਰ ਏਰੀਆ ਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਿਟੀ 1 ਦੇ ਦਫ਼ਤਰ ਦੇ ਵਿੱਚ 50 ਪਲੱਸ ਕੈਮਰੇ, ਉੱਥੇ ਸਾਡੇ ਨਿਗਰਾਨੀ ਜਾਰੀ ਹੈ। ਹਾਂ, ਪੀਸੀਆਰ ਵੱਖਰੇ ਤੌਰ ਤੇ, ਪੀਸੀਆਰ ਤੇ ਫੁੱਟ ਪੈਟਰੋਲਿੰਗ ਆਊਟਰ ਏਰੀਆ ਦੇ ਵਿੱਚ ਕਰਾਊਡ ਕੰਟਰੋਲ ਕਰਨ ਨੂੰ ਲਗਾਈ ਗਈ ਹੈ।
ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।